ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਵਾਹਿਗੁਰੂ ਜੀ ਦੇਖੋ ਜੀ ਅੱਜ ਸਾਰੇ ਫਰੈਂਡ ਨੂੰ ਮੈਂ ਨਾ ਆਪਦੇ ਦਿਲ ਦੀਆਂ ਕੁਝ ਅਜਈਆਂ ਆਪਦੇ ਨਾਲ ਹੱਡ ਵੀਤੀਆਂ ਕੁਝ ਅਜਈਆਂ ਗੱਲਾਂ ਸ਼ੇਅਰ ਕਰਨ ਲੱਗੀ ਆ ਕਿਉਂਕਿ ਬਹੁਤ ਮੇਰੇ ਨਾਲ ਇਦਾਂ ਹੋਈਆਂ ਨੇ ਜਿੱਦਾਂ ਕਿ ਮੇਰੇ ਛੋਟੇ ਭਰਾ ਦਾ ਨਾ ਮੈਰਿਜ ਦੇ ਲੈ ਕੇ ਤੇ ਮੇਰਾ ਭਤੀਜਾ ਹੋਣਾ ਸੀ ਜਦੋਂ ਉਸ ਟਾਈਮ ਡਾਕਟਰਾਂ ਨੇ ਸਾਨੂੰ ਕਹਿਤਾ ਸੀਗਾ ਵੀ ਬੱਚੇ ਦੇ ਮੂੰਹ ਦੇ ਵਿੱਚ ਨਾ ਮਾ ਦਾ ਗੰਦਮ ਜਿਹੜਾ ਹੁੰਦਾ ਅੰਦਰੋਂ ਉਹ ਨਾ ਪੌਟੀ ਚਲੀ ਗਈ ਹੈ ਵੀ ਨਹੀਂ ਤਾਂ ਤੁਹਾਨੂੰ ਬੜੇ ਪ੍ਰਸ਼ਨਾਂ ਚੱਕਣਾ ਪਏਗਾ ਨਹੀਂ ਉਹਨੇ ਅੱਧੇ ਘੰਟੇ ਦੇ ਵਿੱਚ ਜਨਮ ਲੈ ਲਿਆ ਲਿਆ ਉਸ ਟਾਈਮ ਮੈਂ ਗੁਰੂ ਸਾਭਾ ਆ ਕੇ ਅਰਦਾਸ ਕੀਤੀ ਟਰਾਂ ਪ੍ਰਸ਼ਾਦ ਸਜਾਇਆ ਜਪਜੀ ਸਾਹਿਬ ਆਨੰਦ ਸਾਹਿਬ ਦਾ ਪਾਠ ਕੀਤਾ ਹਜੇ ਮੈਂ ਅਰਦਾਸ ਹੀ ਕਰ ਰਹੀ ਸੀ ਮੇਰੇ ਵੀਰ ਜੀ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਪੈਣੇ ਆਪਣੇ ਘਰ ਵਾਹਿਗੁਰੂ ਜੀ ਨੇ ਨਾਰਮਲ ਤਰੀਕੇ ਨਾਲ ਮੇਰਾ ਭਤੀਜਾ ਪੈਦਾ ਹੋ ਗਿਆ ਦੇਖੋ ਇਸ ਤੋਂ ਪ੍ਰਤੱਖ ਵਾਹਿਗੁਰੂ ਜੀ ਹੋਰ ਕੀ ਦਿਖਾਉਣਗੇ ਮੇਰੇ ਹਸਬੰਦ ਜੀ ਦੀ ਨਾ ਏਜ ਹੁਣ ਫਾਈਨਲ ਹੋ ਚੁੱਕੀ ਸੀ ਵੀ ਇਸ ਤੋਂ ਬਾਅਦ ਸਰਕਾਰੀ ਜੋਬ ਨਹੀਂ ਮਿਲਦੀ। ਵਾਰ-ਵਾਰ ਅਸੀਂ ਅਰਦਾਸ ਕਰਨੀ ਜਦੋਂ ਪਾਠ ਕਰਨਾ ਅਰਦਾਸ ਕਰਨੀ, ਬੱਚਾ ਨੇ ਅਰਦਾਸ ਕਰਨੀ ਕਿ ਪਿਤਾ ਜੀ ਨੂੰ ਨੌਕਰੀ ਵਾਖ ਨਹੀਂ। ਕਲਾਸ ਈਅਰ ਦੇ ਵਿੱਚ ਲਾਸਟ ਸਾਲ ਦੇ ਵਿੱਚ ਮੇਰੇ ਹਸਬੰਦ ਨੂੰ ਸਰਕਾਰੀ ਨੌਕਰੀ ਹੋਈ। ਹੋਰ ਪਤਾ ਨਹੀਂ ਕਿੰਨੀਆਂ ਇੱਕ ਮੁਸ਼ਕਲਾਂ ਹੋਈਆਂ ਨੇ ਜਿਹੜੀਆਂ ਸਾਡੀਆਂ ਵਾਇਕ੍ਰਿਚ ਨੇ ਹੱਲ ਕਰੀਆਂ ਨੇ। ਆਉ ਤੁਹਾਨੂੰ ਗੁਰੂ ਸਾਹਿਬਾਂ ਦੀ ਮਹਿਮਾ ਸੁਣਾਉਣੀ ਆ ਤੇ ਤੁਹਾਨੂੰ ਦੱਸ ਦਿਆਂ ਵੀ ਮੈਂ ਕਿਹੜੇ-ਕਿਹੜੇ ਪਾਠ ਕਰਦੀ ਆ। ਤੇ ਚਲੋ ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਕਪ ਪਿਆਰ ਆਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਨੇ ਠੀਕ-ਠਾਕ ਹੋਗੇ ਮੈਂ ਤੁਹਾਡੀ ਆਪਣੀ ਫ੍ਰੈਂਡ ਕਿਰਨ ਪਾਲ ਕਾਲ ਆਪਣੇ ਚੈਨਲ ਤੋਂ ਤੁਹਾਡੇ ਸਾਰਿਆਂ ਵਾਸਤੇ ਪਰਮਾਤਮਾ ਅਗੇ ਅਰਦਾਸ ਜੋਦਰੀ ਬੇਨਤੀ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਹੀ ਖਾਸ ਹੋਣ ਵਾਲੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਹਨ ਕਿਉਂਕਿ ਮੇਰਾ ਤੁਹਾਨੂੰ ਵਾਈਕਰੂ ਦੇ ਨਾਲ ਜੋੜੰਦਾ ਵੀ ਤੇ ਉਹ ਤੋਂ ਜਿਹੜੀਆਂ ਡੱਟ ਮਿਲਦੀਆਂ ਨੇ ਉਹ ਵੀ ਹਨਾ ਦੱਸਣ ਦਾ ਇੱਕ ਮਕਸਦ ਹੈਗਾ ਦੇਖੋ ਮੈਂ ਜਦੋਂ ਵੀ ਕੋਈ ਵੀਡੀਓ ਪਾਉਣੀਆ ਮੈਨੂੰ ਕੋਈ ਨਾ ਕੋਈ ਸਿਸਟਰ ਉਹਦੇ ਤੇ ਕਮੈਂਟ ਕਰਦੀ ਹੈ ਕਿ ਦੀਦੀ ਸਾਡੀ ਵਾਹਿਗੁਰੂ ਜੀ ਸੁਣ ਲੈਣਗੇ ਜਾਂ ਸਾਡੀ ਵਾਹਿਗੁਰੂ ਜੀ ਨਹੀਂ ਸੁਣ ਰਹੇ ਹੈਗੇ ਜਰ ਜਿੱਦਾਂ ਕਿ ਇੱਕ ਸਿਸਟਰ ਨੇ ਮੇਰੇ ਨਾਲ ਜੁੜੇ ਹੋਏ ਨੇ ਉਹ ਕਹਿੰਦੇ ਨੇ ਵੀ ਦੀਦੀ ਮੈਂ ਉਹਨਾਂ ਨੂੰ ਦੇਖੋ ਪਹਿਲਾਂ ਦੱਸੇ ਜੇ ਤੁਸੀਂ ਇੱਦਾਂ ਦਾ ਪਾਠ ਕਰੋ ਤੇ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ ਪਰ ਦੇਖੋ ਪਹਾਣਾ ਕਹਿੰਦੇ ਮਿਹਨਤ ਕਰਨੀ ਨਹੀਂ ਹੈਗੀ ਕਹਿੰਦੇ ਆ ਵੀ ਐਦਾਂ ਹੀ ਰਿਜ਼ਲਟ ਆ ਕੇ ਅਸੀਂ ਫਾਸਟਾ ਜੀ ਐਦਾਂ ਦਾ ਨਹੀਂ ਹੋਣਾ ਹੈਗਾ ਹਨ ਇੱਕ ਬੱਚਾ ਸਕੂਲ ਦੇ ਵਿੱਚ ਪੜ ਰਿਹਾ ਹੁਣ ਸਾਰਾ ਸਾਲ ਮਿਹਨਤ ਕਰਨੀ ਪਊਗੀ ਫਿਰ ਉਹ ਜਾ ਕੇ ਕਿਤੇ ਟੌਪ ਕਰੂ ਅਗਰ ਉਹ ਕਹੇ ਵੀ ਮੈਂ ਪੇਪਰ ਦੋ ਦਿਨ ਨੇ ਬਸ ਦੋ ਦਿਨ ਦੇ ਵਿੱਚ ਫਟਾਫਟ ਪੜ ਕੇ ਮੈਂ ਟੌਪ ਕਰ ਜਾਊਂਗਾ ਨਹੀਂ ਜਾਊਗਾ ਵਾਹਿਗੁਰੂ ਜੀ ਸਾਡੇ ਐਡੇ ਦਿয়ালੂ ਨੇ ਕਹਿੰਦੇ ਤੇਰੇ ਮੰਗਣ ਦੇ ਵਿੱਚ ਘਾਟ ਹੈ ਉਹਦੇ ਵੰਡਣ ਦੇ ਵਿੱਚ ਘਾਟ ਨਹੀਂ ਹੈਗੀ ਅੱਜ ਮੈਂ ਤੁਹਾਨੂੰ ਇੱਕ ਐਡਾਂ ਦੀ ਆਪਦੀ ਹੱਡ ਵੀਤੀ ਦੱਸਾਂਗੀ ਕਿ ਜੋ ਵੀ ਵਾਹਿਗੁਰੂ ਤੋਂ ਮੰਗਿਆ ਉਹ ਹੀ ਪਾਇਆ ਹੈਗਾ ਕਿਉਂਕਿ ਜ਼ਿੰਦਗੀ ਦੇ ਵਿੱਚ ਇਹ ਨਹੀਂ ਹੁੰਦਾ ਹਰ ਇੱਕ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਮੈਂ ਵੀ ਹੈਨਾ ਪਿੱਛੇ ਮੇਰੇ ਪਾਪਾ ਜੀ ਵੀ ਸ਼ਰਾਬ ਪੀਂਦੇ ਹੁੰਦੇ ਸੀਗੇ ਕੋਈ ਸਿੱਖੀ ਦਾ ਐਦਾਂ ਹੋਣੀ ਸੀਗਾ ਪਰ ਬਚਪਨ ਤੋਂ ਲੈ ਕੇ ਹੈਨਾ ਮੈਨੂੰ ਮਹਾਪੁਰਸ਼ਾਂ ਦੀ ਸੰਗਤ ਕਰਨੀ ਤੇ ਹੈਨਾ ਗੁਰਦੁਆਰਾ ਸਾਹਿਬ ਜਾਣਾ ਕਿ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਹੋਣਾ ਇੱਕ ਬਚਪਨ ਤੋਂ ਹੀ ਇੱਕ ਇਹ ਲੱਗਣ ਲੱਗੀ ਹੋਈ ਸੀ ਹਨ ਤੇ ਸਹਰੇ ਘਰ ਆਈ ਤਾਂ ਇੱਥੇ ਪਰਿਵਾਰ ਦੇ ਵਿੱਚ ਗੁਰ ਸਿੱਖੀ ਹੋਣ ਕਰਕੇ ਤੇ ਮੈਨੂੰ ਹੋਰ ਲੱਗਣ ਲੱਗ ਗਈ ਹੈ ਨਾ ਇਦਾਂ ਕਰਦੇ ਕਰਾਉਂਦੇ ਦੇਖੋ ਵਾਹਿਗੁਰੂ ਜੀ ਨੇ ਮੈਂ ਅੱਜ ਤੁਹਾਨੂੰ ਦੱਸਾਂਗੀ ਵੀ ਜਿਹੜਾ ਵੀ ਹਨਾ ਆਪਾਂ ਮੰਗ ਮੰਗੀਏ ਚਾਹੇ ਕੋਈ ਵੀ ਹੈ ਉਹ ਤੁਹਾਡੇ ਕਰਪੈਸਾ ਨਹੀਂ ਹੈਗਾ ਤੁਹਾਡੇ ਲੜਾਈ ਝਗੜਾ ਨਹੀਂ ਖਤਮ ਹੋ ਰਿਹਾ ਤੁਹਾਨੂੰ ਬਿਮਾਰੀ ਨਹੀਂ ਖਤਮ ਹੋ ਰਹੀ ਜਾਂ ਤੁਹਾਡੀ ਰੁਜ਼ਗਾਰ ਦੇ ਵਿੱਚ ਤਰੱਕੀ ਤੁਹਾਨੂੰ ਨਹੀਂ ਮਿਲ ਰਹੀ ਹੈਗੀ ਹਨਾ ਕਹਿੰਦੇ ਹੁੰਦੇ ਨੇ ਕਿ ਇਹ ਜੁਗਤੀ ਦੇ ਨਾਲ ਮੁਕਤੀ ਹੁੰਦੀ ਹੈ ਹੁਣ ਤੁਸੀਂ ਕਹੋਗੇ ਵੀ ਦੀਦੀ ਤੁਸੀਂ ਕਿਹੜੇ ਕਿਹੜੇ ਪਾਠ ਕਰਦੇ ਹੋ ਹਨ ਦੇਖੋ ਵਿਧੀ ਅਨੁਸਾਰ ਜਦੋਂ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਕਹਿੰਦੇ ਆਪਾਂ ਨੂੰ ਬੁਖਾਰ ਚੜਿਆ ਤਾਂ ਆਪਾਂ ਉਹਦੋਂ ਬੁਖਾਰ ਦੀ ਦਵਾਈ ਲਵਾਂਗੇ ਜਦੋਂ ਆਪਾਂ ਨੂੰ ਜ਼ੁਕਾਮ ਹੋਇਆ ਆਪਾਂ ਉਹਦੋਂ ਜ਼ੁਕਾਮ ਦੀ ਦਵਾਈ ਲਵਾਂਗੇ ਹਨ ਉਸੇ ਤਰੀਕੇ ਦੇ ਨਾਲ ਦੇਖੋ ਗੁਰਬਾਣੀ ਦੇ ਵਿੱਚ ਇਦਾਂ ਦੇ ਸ਼ਬਦ ਨੇ ਕਿ ਜਿਨ੍ਹਾਂ ਨੂੰ ਗਿਆਨ ਹੈਗਾ ਨਾ ਜਦੋਂ ਆਪਾਂ ਕਿਸੇ ਕੋਲੇ ਜਾਣਿਆ ਕਿਸੇ ਬ੍ਰਹਮ ਗਿਆਨੀ ਕੋਲੇ ਜਾਣਿਆ ਤਾਂ ਉਹ ਆਪਾਂ ਨੂੰ ਸ਼ਬਦ ਦੱਸਦੇ ਆ ਕਿੱਥੋਂ ਆ ਜੇ ਗੁਰੂ ਗ੍ਰੰਥ ਸਾਹਿਬ ਤੋਂ ਦੇਖੋ ਗੁਰਬਾਣੀ ਦੇ ਨਾਲ ਜੁੜਨਾ ਕਈ ਨਾਸਿਕ ਹੁੰਦੇ ਨੇ ਜਿਹੜੇ ਨਹੀਂ ਮੰਨਦੇ ਹਨ ਕਿ ਜੇ ਤੁਸੀਂ ਮਿਹਨਤ ਕਰਦੇ ਜਾਓ ਹਨਾ ਵਾਹਿਗੁਰੂ ਜੀ ਤੁਹਾਡੀ ਇੱਕ ਦਿਨ ਜ਼ਰੂਰ ਸੁਣਨਗੇ ਕਿਉਂਕਿ ਇੱਕ ਬੱਚਾ ਹੁੰਦਾ ਹੈ ਹਨਾ ਇੱਕ ਮੰਗਤਾ ਲਾ ਲਓ ਜਾਂ ਬੱਚਾ ਲਾ ਲਓ ਜਦੋਂ ਆਪਾਂ ਤੋਂ ਬਾਰ ਬਾਰ ਮੰਗੀ ਜਾਂਦਾ ਆਪ ਨੂੰ ਪਤਾ ਹੈ ਬੱਚਾ ਕਹਿੰਦਾ ਮम्मा ਮੈਂ ਲੇਜ਼ ਖਾਣੇ ਆ ਮੈਂ ਕੁਰਕਰੇ ਖਾਣੇ ਆ ਆਪਾਂ ਕਹਿ ਦਿੰਦੇ ਵੀ ਨਹੀਂ ਬੇਟਾ ਤੂੰ ਬਿਮਾਰ ਹੋ ਜਾਵੇਂਗਾ ਦੁਬਾਰਾ ਫੇਰ ਆਪਾਂ ਤੋਂ ਮੰਗਦਾ ਹਨ ਆਪਾਂ ਫੇਰ ਕਹਿ ਦਿੰਦੇ ਵੀ ਨਹੀਂ ਹਨਾ ਮੈਂ ਤੈਨੂੰ ਫੇਰ ਲੈ ਕੇ ਦਵਾਂਗਾ ਪਰ ਜਦੋਂ ਬਾਰ-ਬਾਰ ਮੰਗੀ ਜਾਂਦਾ ਆਪਾਂ ਉਹਨੂੰ ਫੇਰ ਦੇ ਦਿੰਦੇ। ਇਹੀ ਗੱਲ ਮੇਰੇ ਬਾਈ ਗਰੂ ਜੀ ਦੀ ਆ ਹਨਾ ਕਹਿੰਦੇ ਜਦੋਂ ਮੰਗਣਾ ਹੈ ਤਾਂ ਝੋਲੀ ਐਡ ਕੇ ਮੰਗਤਿਆਂ ਦੇ ਮੰਗੋ ਮੰਗ। ਕਹਿੰਦੇ ਉਹਨੂੰ ਤੇਰੇ ਤੇ ਤਰਸ ਆਊਗਾ ਤਾਂ ਤੇਰੀ ਝੋਲੀ ਦੇ ਵਿੱਚ ਉਹ ਦਾਤਾ ਜ਼ਰੂਰ ਪਾਊਗਾ। ਕਿਉਂਕਿ ਵਾਈਗਰੂ ਜੀ ਕਦੇ ਵੀ ਕਿਸੇ ਨੂੰ ਆਪਦੇ ਦਰ ਤੋਂ ਹਨਾ ਖਾਲੀ ਨਹੀਂ ਮੋੜਦੇ ਹੈ ਕਿ ਤੁਸੀਂ ਪੁਰਾਣੀਆਂ ਸਾਖੀਆਂ ਪੜ ਲਓ ਕਿਤੇ ਵੀ ਪੜ ਲਓ। ਦੇਖੋ 10ਵੇਂ ਪਾਠ ਸਾਧੀਆਂ ਬਾਣੀ ਦੇ ਵਿੱਚ ਜਿੱਦਾਂ ਕਿ ਚੰਡੀ ਦੀ ਵਾਰ ਦਾ ਪਾਠ ਹੈ। ਉਹਦੇ ਵਿੱਚ ਨਹੀਂ ਸਕਤੀ ਹੈ ਕਿ ਉਹ ਮਰੇ ਹੋਏ ਬੰਦੇ ਨੂੰ ਪਿੱਛੇ ਹੁੰਦਾ ਕਰਨ ਦੀ ਸ਼ਕਤੀ ਰੱਖਦਾ ਪਰ ਉਹਦੀ ਵਿਧੀ ਉਹ ਕਿਸੇ ਤੋਂ ਸੰਪੂਰਨ ਨਹੀਂ ਹੁੰਦਾ ਹੈਗਾ ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਵਿਘਨ ਪੱਕਾ ਪੈਂਦਾ ਹੈ ਉਹਦੀ ਵਿਧੀ ਇੰਨੀ ਜ਼ਿਆਦਾ ਔਖੀ ਹੈ ਕਰਨ ਦੀ ਕਿ ਜਿੰਨੇ ਦਿਨ ਉਹ ਪਾਠ ਕਰਨੇ ਨਾ ਕਿਸੇ ਨਾਲ ਬੋਲਣਾ ਹੈ ਨਾ ਕਿਤੇ ਬਾਹਰੋਂ ਖਾਣਾ ਅੰਦਰ ਹੀ ਰਹਿਣਾ ਹੈ ਅੰਦਰ ਹੀ ਸਾਰੀ ਕਿਰਿਆ ਕਰਨੀ ਵੀ ਇਦਾਂ ਦੇ ਹਨਾ ਆਪਾਂ ਨਹੀਂ ਕਰ ਸਕਦੇ ਕਈ ਇਦਾਂ ਦੇ ਵੀ ਹਨਾ ਗੁਰਸਿੱਖਾਂ ਨੂੰ ਮੇ ਜਾਣਦੀਆਂ ਜਿਹੜੇ ਕਿ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾ ਕੇ ਉਪਦੇਸ ਜਿਦਾ ਕੇ ਪ੍ਰਕਾਸ਼ ਤੇ ਬਹਿ ਗਏ ਤੇ ਭੋਗ ਪਾ ਕੇ ਹੀ ਉੱਠਣਾ ਵੀ ਹੁਣ ਵੀ ਇਹ ਬਹੁਤ ਨੇ ਹਨਾ ਸਿਰਫ ਵਿਸ਼ਵਾਸ ਚਾਹੀਦਾ ਤੇ ਅੱਜ ਮੈਂ ਤੁਹਾਨੂੰ ਦੱਸਦੀ ਆਂ ਵੀ ਵਾਹਿਗੁਰੂ ਜੀ ਨੂੰ ਜਦੋਂ ਮੈਂ ਅਰਦਾਸ ਕਰਦੀ ਆਂ ਤਾਂ ਵਾਹਿਗੁਰੂ ਜੀ ਕਿਵੇਂ ਸੁਣਦੇ ਨੇ ਦੇਖੋ ਤੁਸੀਂ ਪਾਠ ਕਰਨਾ ਕਦੇ ਨਾ ਛੱਡੋ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਮੁਸਲਿਮ ਧਰਮ ਨੂੰ ਮੰਨਦੇ ਹੋ ਸਿੱਖ ਧਰਮ ਨੂੰ ਮੰਨਦੇ ਹੋ ਤੁਸੀਂ ਪਾਠ ਕਰੋ ਸਿਮਰਨ ਕਰੋ ਕਿਉਂਕਿ ਉਹਦੇ ਨਾਲ ਤੁਹਾਡਾ ਹਨਾ ਮਨ ਹੈ ਜਿਹੜਾ ਉਹ ਸੁਧ ਹੋਊਗਾ ਤੇ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਜਦੋਂ ਵੀ ਤੁਹਾਡਾ ਮਨ ਹੁੰਦੇ ਕਈ ਸਿਸਟਰ ਕਹਿੰਦੇ ਨੇ ਵੀ ਦੀਦੀ ਸਾਨੂੰ ਟਾਈਮ ਨਹੀਂ ਮਿਲਦਾ ਤੁਰਦੇ ਫਿਰਦੇ ਤੁਸੀਂ ਮੂਰ ਮੰਤਰ ਦਾ ਪਾਠ ਕਰ ਸਕਦੇ ਹੋ ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹੋ ਜਪਜੀ ਸਾਹਿਬ ਦਾ ਪਾਠ ਕਰ ਸਕਦੇ ਹੋ ਹਨ ਤੁਹਾਡੇ ਕੋਲੇ ਮੋਬਾਈਲ ਨੇ ਤੁਸੀਂ ਮੋਬਾਈਲ ਤੋਂ ਵੀ ਕਰ ਸਕਦੇ ਹੋ ਹਨ ਪਰ ਜਿਹੜਾ ਨਿੱਤ ਨਿਮ ਹੈ ਉਹ ਤੁਸੀਂ ਸਵੇਰੇ ਗੁੜਕਾ ਸਾਬ ਤੋਂ ਕਰੋ ਤਾਂ ਬਹੁਤ ਜ਼ਿਆਦਾ ਜਲਦੀ ਫਲ ਮਿਲਦਾ ਤੇ ਅੱਜ ਮੈਂ ਤੁਹਾਨੂੰ ਦੱਸਦੀ ਆ ਕਿ ਜਦੋਂ ਵੀ ਕੋਈ ਹਨਾ ਮੁਸ਼ਕਲ ਆਉਂਦੀ ਹੈ ਜਿੱਦਾਂ ਕਿ ਆਪਾਂ ਬਾਹਰ ਜਾਂਦੇ ਆ ਨੌਕਰੀ ਕਰਦੇ ਆ ਜਾ ਆਪਣੇ ਕੋਲੇ ਐਦਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ ਉਸ ਟਾਈਮ ਤੁਸੀਂ ਬ੍ਰਹਮ ਕਵਚ ਦਾ ਪਾਠ ਸ਼ੁਰੂ ਕਰ ਲੋ ਤਾਂ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਇ ਹੋ ਕੇ ਖੁਦ ਤੁਹਾਡੀ ਰੱਖਿਆ ਕਰਨਗੇ ਇਹ ਸਾਡੇ ਨਾਲ ਹੱਟੀਤੀ ਹੈ ਮੇਰੇ ਹਸਬੰਦ ਜੀ ਦਾ ਮੈਡੀਕਲ ਹੋਣਾ ਸੀਗਾ ਉਸ ਟਾਈਮ ਬ੍ਰਹਮ ਕਵਚ ਦਾ ਪਾਠ ਕੀਤਾ ਤਾਂ ਯਕੀਨ ਮਨੀ ਤੁਸੀਂ ਮੰਨੋਗੇ ਕਿ ਇਸ ਕਿੰਟਾਂ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਗਿਆ ਤੇ ਉਸ ਤੋਂ ਬਾਅਦ ਕਈ ਵਾਰੀ ਜ਼ਿੰਦਗੀ ਦੇ ਵਿੱਚ ਅਜਿਹੇ ਹਨਾ ਮੁਸ਼ਕਿਲ ਆਈਆਂ ਨੇ ਜਿਹੜੇ ਕਿ ਮੈਂ ਸ਼ਬਦ ਤੁਹਾਨੂੰ ਅਕਸਰ ਦੱਸਦੀ ਹੁੰਦੀ ਹਣੀ ਆ ਬੱਸ ਸਬਤ ਦਾ ਪਾਰਟ 44 ਦਿਨਾਂ ਦੇਖੋ ਸਰਦਾ ਦੇ ਨਾਲ ਕਰਨੇ ਕਹਿੰਦੇ ਜਦੋਂ ਭੁੱਖ ਲੱਗੀ ਹੁੰਦੀ ਹੈ ਨਾ ਉਦੋਂ ਫਿਰ ਇਨਸਾਨ ਅੰਦਰੋਂ ਕਹਿੰਦੇ ਵੀ ਚਾਹੇ ਮੈਨੂੰ ਸੁੱਕੀ ਰੋਟੀ ਮਿਲ ਜੇ ਮੈਂ ਉਹ ਵੀ ਖਾ ਲਵਾਂ ਵਿਸ਼ਵਾਸ ਰੱਖੋ ਪਰਮਾਤਮਾ ਤੁਹਾਡੀ ਜ਼ਰੂਰ ਸੁਣੂਗਾ ਕਿਸੇ ਦੀ ਮਹੀਨੇ 'ਚ ਸੁਣ ਲੈਣ ਕਿਸੇ ਦੀ ਦੋ 'ਚ ਸੁਣ ਲੈਣ ਕਿਸੇ ਦੀ 6 ਮਹੀਨੇ ਲੱਗ ਜਾਣੇ ਕਿਉਂਕਿ ਇਹ ਕਰਮਾਂ ਦੇ ਫਲ ਨੇ ਤੇ ਇੱਕ ਮੈਂ ਤੁਹਾਨੂੰ ਹੋਰ ਸਾਡੀ ਬੀਤੀ ਦੱਸਤੀ ਆ ਮੇਰੇ ਹਸਬੰਦ ਜੀ ਹੈ ਨਾ ਜੌਬ ਕਰਨ ਤੋਂ ਪਹਿਲਾਂ ਅੱਜ ਤੋਂ 5-6 ਸਾਲ ਪਹਿਲਾਂ ਹਨਾ ਇਹ ਬਾਹਰ ਗਏ ਹੋਏ ਸੀਗੇ ਤੇ ਉਥੇ ਇਹ ਅਜਿਹੀ ਕੰਪਨੀ ਦੇ ਵਿੱਚ ਸੀਗੇ ਕਿ ਇਧਰੋਂ ਕਾਲ ਨਹੀਂ ਹੁੰਦੀ ਸੀ ਕਿ ਇਹੀ ਕਰਦੇ ਸੀਗੇ ਇੱਕ ਮਹੀਨਾ ਇਹਨਾਂ ਦੀ ਹੈਨਾ ਕੋਈ ਕਾਲ ਨਹੀਂ ਸਾਨੂੰ ਬਹੁਤ ਟੈਂਸ਼ਨ ਹੋ ਗਈ ਵੀ ਪਤਾ ਨਹੀਂ ਕੀ ਮੈਨੇ ਕਿਦਾਂ ਕੀ ਗੱਲਬਾਤ ਹੈਨਾ ਤੇ papa mummy ਜੀ ਆਪਣੇ ਸੰਗਰੂਰ ਨਾਨਕੀ ਆਣਾ ਸਾਹਿਬ ਤੁਸੀਂ ਸਰਚ ਕਰਕੇ ਦੇਖ ਸਕਦੇ ਜਿਹੜੇ ਫਿਰ ਇਹਨੂੰ ਨਹੀਂ ਪਤਾ ਉਥੇ ਇੱਕ ਕਰੀਰ ਹੈ ਜੰਡ ਜੀ ਨੂੰ ਆਪਾਂ ਕਹਿ ਦਿੰਨੇ ਆ ਹੈਨਾ ਜੰਡੀ ਹੈ ਉਥੇ ਗਨਉਮੇ ਪਾਤਸ਼ਾਹ ਤੇ ਪਹਿਲੇ ਪਾਤਸ਼ਾਹ ਆਇਆ ਦੋਨੋਂ ਆਇਆ ਹੋਣੇ ਨੇ ਗੁਰੂ ਨਾਨਕ ਦੇਵ ਜੀ ਨੇ ਉਥੇ ਕਾਲਜੂਗ ਦੇ ਨਾਲ ਵਿਚਾਰ ਵਟਾਂਦਰਾ ਕੀਤੀ ਸੀ ਤੇ ਨੌਵੇਂ ਪਾਤਸ਼ਾਹ ਵੀ ਉੱਥੇ ਆਏ ਨੇ ਉਹਨਾਂ ਨੇ ਉਸ ਝੰਡ ਦੇ ਨਾਲ ਆਪਣਾ ਘੋੜਾ ਬੰਨਿਆ ਸੀ ਤੇ ਮੰਮੀ ਹੋਰੀ ਉੱਥੇ ਅਰਦਾਸ ਕਰਕੇ ਹਜੇ ਉੱਥੇ ਹੀ ਬੈਠ ਗਏ 2 ਮਿੰਟ ਲਈ ਤੇ ਉਸੇ ਟਾਈਮ ਮੇਰੇ ਹਸਬੰਦ ਜੀ ਦਾ ਫੋਨ ਆ ਗਿਆ ਸੀ ਕਿਉਂਕਿ ਜਦੋਂ ਆਪਾਂ ਨੂੰ ਅੰਦਰੋਂ ਭੁੱਖ ਹੁੰਦੀ ਹੈ ਨਾ ਅੰਦਰੋਂ ਆਪਾਂ ਪੁਕਾਰ ਕਰਦੇ ਹਾਂ ਤਾਂ ਵਾਹਿਗੁਰੂ ਜੀ ਇੱਕ ਪਲ ਵੀ ਨਹੀਂ ਲਾਉਂਦੇ ਹੈਗੇ ਹਨ ਫਿਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀ ਤੇ ਅਸੀਂ ਵਾਪਸ ਆ ਰਹੇ ਸੀ ਜਿਹੜੀ ਦਰਸਣੀ ਗਿਓੜੀ ਬਾਹਰ ਬਿਲਕੁਲ ਮੇਨ ਗੇਟ ਹੈ ਉੱਥੋਂ ਮੈਂ ਤੇ ਮੇਰੇ ਮਨ ਦੇ ਵਿੱਚ ਬਸ ਇੱਕੋ ਟਾਈਮ ਆਇਆ ਕਿ ਵਾਹਿਗੁਰੂ ਜੀ ਜਦੋਂ ਅਸੀਂ ਅਗਲੀ ਵਾਰੀ ਆਈਏ ਤੇ ਅਸੀਂ ਅੰਮ੍ਰਿਤਸਰ ਸਾਹਿਬ ਅੰਮ੍ਰਿਤ ਛੱਕੀ ਆਈਏ ਇੱਕ ਮਹੀਨੇ ਦੇ ਵਿੱਚ ਵੀ ਤੁਸੀਂ ਯਕੀਨ ਨਹੀਂ ਮੰਨੋਗੇ ਅਸੀਂ ਅੰਮ੍ਰਿਤ ਛੱਕੀ ਹੋਰ ਬਹੁਤ ਸਾਡੇ ਤੇ ਮੁਸ਼ਕਿਲਾਂ ਆਈਆਂ ਹਨਾ ਇਦਾਂ ਦੀਆਂ ਜਿਹੜੀਆਂ ਕਿ ਵਾਹਿਗੁਰੂ ਜੀ ਨੇ ਮਹੀਨੇ ਦੇ ਵਿੱਚ ਸਵਾ ਮਹੀਨੇ ਦੇ ਵਿੱਚ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਉਹ ਕਿਵੇਂ ਹੱਲ ਹੋ ਗਏ ਇਸੇ ਕਰਕੇ ਮੈਨੂੰ ਗੁਰੂ ਸਾਹਿਬਾਂ ਤੇ ਇੰਨਾ ਵਿਸ਼ਵਾਸ ਤੇ ਅੱਜ ਮੈਂ ਤੁਹਾਨੂੰ ਦੱਸਦੀ ਆ ਕਿ ਹਨਾ ਅਗਰ ਤੁਸੀਂ ਹੋਰ ਪਾਸੇ ਭਟਕ-ਭਟਕ ਕੇ ਥੱਕ ਚੁੱਕੇ ਹੋ ਤਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਆਪਣੇ ਘਰ ਦੇ ਵਿੱਚ ਆਰੰਭ ਕਰੋ। ਸੁੱਧਤਾ ਦੇ ਨਾਲ ਕਰੋ। ਕੋਲੇ ਜੋਤ ਲਗਾ ਲਓ। ਗੁਰੂ ਸਾਹਿਬਾਨ ਦੀ ਤਸਵੀਰ ਰੱਖ ਲਓ ਕਿਉਂਕਿ ਉਹਦੇ ਨਾਲ ਮਾਨ ਥੋੜਾ ਜਨਾ ਟਿਕਾਚ ਰਹਿੰਦਾ ਹੈ। ਕਈ ਫਰੈਂਡ ਕਹਿੰਦੇ ਨੇ ਜਦੋਂ ਅਸੀਂ ਪਾਠ ਕਰਦਾ ਸਾਨੂੰ ਸੱਪ ਹੋਰ ਕੁੱਠੇ ਖਿਆਲ ਜ਼ਿਆਦਾ ਹੁੰਦੇ ਹਨ। ਤਾਂ ਤੁਸੀਂ ਧੂਪ ਲਗਾਓ ਆਲੇ-ਦਾਲੇ ਖੁਸ਼ਬੂ ਆਧਾਰ ਆਪਦੇ ਨਾ ਏਰੀਆ ਰੱਖੋ ਤੇ ਹੋ ਸਕੂ ਕੋਸ਼ਿਸ਼ ਕਰੋ ਕਿ ਸਾਰਾ ਪਰਿਵਾਰ ਉੱਠਣ ਤੋਂ ਪਹਿਲਾਂ ਤੁਸੀਂ ਆਪਣਾ ਨਿਤਨੇਮ ਸੰਪੂਰਨ ਕਰ ਲਓ। ਸੁਖਮਨੀ ਸਾਹਿਬ ਦਾ ਪਾਠ ਜਦੋਂ ਤੁਸੀਂ ਸ਼ੁਰੂ ਕਰ ਲਿਆ ਜਦੋਂ ਵੀ ਕਿਸ ਘਰ ਦੇ ਵਿੱਚ ਵੀ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤਾਂ ਤੁਸੀਂ ਦੇਖਿਓ ਤੁਹਾਨੂੰ 10-15 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ ਜੋ ਤੁਸੀਂ ਵਾਹਿਗੁਰੂ ਤੋਂ ਮੰਗੋਗੇ ਤੁਹਾਨੂੰ ਉਹ ਹੀ ਮਿਲੇਗਾ ਬਸ ਗੱਲ ਇੰਨੀ ਕਹਿ ਜਦੋਂ ਸੁਖਮਨੀ ਸਾਹਿਬ ਦਾ ਆਪਾਂ ਪਾਠ ਕਰਨ ਲੱਗਦੇ ਆ ਤਾਂ ਬਹੁਤ ਵਿਘਨ ਆਉਂਦੇ ਨੇ ਪਰ ਤੁਸੀਂ ਰੁਕੇ ਹੋ ਨਾ ਅਗਰ ਤੁਸੀਂ ਰੁਕ ਗਏ ਤਾਂ ਸਮਝ ਲਓ ਕਾਲ ਯੁਗ ਨੇ ਤੁਹਾਡੇ ਤੇ ਜ਼ੋਰ ਪਾ ਲਿਆ ਅਗਰ ਤੁਸੀਂ ਲੰਘ ਗਏ ਤਾਂ ਤੁਹਾਨੂੰ ਮੰਜ਼ਿਲ ਤੇ ਪਹੁੰਚਣ ਤੋਂ ਕੋਈ ਨਹੀਂ ਰੋਕ ਸਕਦਾ ਮੇਰੀ ਸਾਰਿਆਂ ਨੂੰ ਹੱਥ ਮੰਨ ਕੇ ਬੇਨਤੀ ਹੈ ਕਿ ਵਾਹਿਗੁਰੂ ਅਗੇ ਬਾਰ-ਬਾਰ ਅਰਦਾਸਾਂ ਪਾਠ ਸ਼ੁਰੂ ਕਰਨ ਤੋਂ ਵੀ ਪਹਿਲਾਂ ਅਰਦਾਸ ਪਾਠ ਸਮਾਪਤ ਕਰਨ ਤੋਂ ਵੀ ਬਾਅਦ ਅਰਦਾਸੁਰ ਦੇ ਫਿਰਦੇ ਵਾਹਿਗੁਰੂ ਗੁਰਮੰਤਰ ਇੱਕ ਓੰਕਾਰ ਵਾਹਿਗੁਰੂ ਦਾ ਮੰਤਰ ਮੂਲ ਮੰਤਰ ਤੁਸੀਂ ਕਰਦੇ ਰਹੋ ਜਪਦੇ ਰਹੋ ਤੁਸੀਂ ਦੇਖਿਓ ਤੁਹਾਡੇ ਘਰ ਵਿੱਚ ਪਿਆਰ ਇਤਫਾਕ ਲੜਾਈ ਝਗੜਾ ਮੁਕਾਦਮੇ ਇਕਲੇਸ ਜੋ ਵੀ ਹੈ ਸਾਰਾ ਕੁਝ ਖਤਮ ਹੋ ਜੋ ਮੰਗੋਗੇ ਤੁਹਾਨੂੰ ਮੂਹ ਮੰਗਿਆ ਮਰਾਦਾ ਗੁਰੂ ਸਾਹਿਬ ਦੇਣਗੇ ਹਾਂਜੀ ਵੀਰਿਆ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆਪਣੇ ਚੈਨਲ ਦਾ ਨਾਮ ਆਕਾ ਪਿਆਰ ਔਰ ਬਲੌਗ ਹੈ ਤੁਹਾਨੂੰ ਸਾਰੇ ਫ੍ਰੈਂਡ ਨੂੰ ਪਤਾ ਹੀ ਹੈ ਤੇ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕੋਈ ਵੀ ਤੁਹਾਡਾ ਕੁਐਸਚਨ ਹੋਵੇ ਕੋਈ ਵੀ ਤੁਹਾਡੀ ਗੱਲਬਾਤ ਹੋਵੇ ਉਹ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ ਬਸ ਮੈਂ ਇੰਨਾ ਹੀ ਕਹੂੰਗੀ ਕਿ ਗੁਰੂ ਸਾਭਾ ਦੇ ਭਰੋਸਾ ਰੱਖੋ ਗੁਰੂ ਸਾਹਿਬ ਤੁਹਾਡਾ ਭਰੋਸਾ ਕਦੇ ਵੀ ਟੁੱਟਣ ਨਹੀਂ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ